ਹਰ ਉਸ ਚੀਜ਼ ਨੂੰ ਮਾਇਆ ਸਮਝ ਲਵੋ ਜਿਹੜੀ ਸਾਨੂੰ ਰੱਬ ਤੋਂ ਦੂਰ ਕਰਦੀ ਹੋਵੇ। ਗੁਰੂ ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ ਨੇ ਤੇ ਇਸ ਤੋਂ ਵੀ ਅੱਗੇ ਦੀ ਗੱਲ ਕੀਤੀ ਹੈ। ਮਹਾਰਾਜ ਕਹਿੰਦੇ ਨੇ, ਮਾਇਆ ਚਿੱਤ ਭਰਮੇਣ ਇਸ਼ਟ ਮਿੱਤਰੇਖ ਬਾਂਧਵੇ ਹੈ। ਮਾਇਆ ਬੰਦੇ ਦਾ ਚਿੱਤ ਭਰਮ ਲੈਂਦੀ ਹੈ, ਚਿੱਤ ਨੂੰ ਕਿਸੇ ਦੂਜੇ ਪਾਸੇ ਲੈ ਜਾਂਦੀ ਹੈ। ਇਸ਼ਟ ਮਿੱਤਰੇਖ ਬਾਂਧਵੇ, ਮਿੱਤਰ, ਰਿਸ਼ਤੇਦਾਰ, ਸਾਕ ਸੰਬੰਧੀ, ਇਹ ਤਾਂ ਪਰਮਾਤਮਾ ਦੇ ਤੇ ਮਨੁੱਖ ਦੇ ਵਿਚਕਾਰ ਦੀਵਾਰ ਹੈ ਹੀ ਨੇ, ਇਹ ਤਾਂ ਮਾਇਆ ਹੈ ਹੀ ਹੈ। ਮਹਾਰਾਜ ਕਹਿੰਦੇ ਨੇ, ਕਿਧਰੇ ਕਿਧਰੇ ਮੈਂ ਦੇਖਦਾ ਵੀ ਜਿਹੜਾ ਇਸ਼ਟ ਹੁੰਦਾ ਨਾ, ਉਹ ਵੀ ਵਿਚਕਾਰ ਦੀਵਾਰ ਬਣ ਜਾਂਦਾ ਵੈ। ਜਿਹੜਾ ਇਸ਼ਟ ਹੁੰਦਾ ਵੇ, ਕਿਧਰੇ ਕਿਧਰੇ ਉਹ ਵੀ ਦੀਵਾਰ ਬਣ ਜਾਂਦਾ ਵੇ। ਜੈਸੇ ਇੱਕ ਵਿਦਵਾਨ ਹੋਇਆ ਜਿਹਦਾ ਨਾਮ ਸੀ ਖਲੀਲ ਜਿਬਰਾਨ। ਉਹਨੇ ਬਹੁਤ ਸਾਰੀਆਂ ਕਹਾਣੀਆਂ ਲਿਖੀਆਂ ਨੇ, ਕਹਾਣੀਆਂ ਦੀ ਕਿਤਾਬ ਹੈ ਉਸਦੀ, ਖਲੀਲ ਜਿਬਰਾਨ ਕੀ ਕਹਾਣੀਆਂ। ਕੁਝ ਉਸਨੇ ਕਹਾਣੀਆਂ ਬਣਾ ਕੇ ਲਿਖੀਆਂ ਨੇ, ਕਿਉਂਕਿ ਕਹਾਣੀ ਦੇ ਅਰਥ ਹੁੰਦੇ ਨੇ ਕਹਾ ਨਹੀਂ, ਜੋ ਕਹਿ ਦਿੱਤਾ ਉਹ ਨਹੀਂ ਹੈ, ਬਣਾਇਆ ਗਿਆ ਵੇ। ਪਰ ਕੁਝ ਉਸਨੇ ਆਪਣੀਆਂ ਹੱਡ ਬੀਤੀਆਂ ਲਿਖੀਆਂ ਨੇ। ਕਹਿੰਦੇ ਇੱਕ ਦਿਨ ਰਾਤ ਮੈਂ ਸੁੱਤਾ ਤੇ ਮੈਨੂੰ ਸੁਪਨਾ ਆਇਆ ਹੈ, ਬੜੀ ਭੀੜ ਹੈ, ਲੱਖਾਂ ਦੀ ਭੀੜ। ਉਸ ਭੀੜ ਦੇ ਵਿੱਚ ਇੱਕ ਰਥ ਹੈ, ਲੋਕ ਬੜੇ ਖੁਸ਼ ਹੁੰਦੇ ਪਏ ਨੇ, ਉਸ ਰਥ ਦੇ ਪਿੱਛੇ ਪਿੱਛੇ ਚੱਲ ਰਹੇ ਨੇ, ਫੁੱਲਾਂ ਦੀ ਬਾਰਿਸ਼ ਹੋ ਰਹੀ ਹੈ, ਸੈਂਟ ਛਿੜਕੇ ਜਾ ਰਹੇ ਨੇ, ਲੋਕ ਬੜੀ ਸੇਵਾ ਕਰ ਰਹੇ ਨੇ ਉਸ ਰਥ ਦੇ ਚਾਰੋਂ ਪਾਸੇ। ਕਹਿੰਦੇ ਵੀ ਮੈਂ ਪੁੱਛਿਆ ਵੀ ਇਹ ਕੌਣ ਜਾ ਰਹੇ ਨੇ? ਭੀੜ ਦੇ ਵਿੱਚੋਂ ਕਿਸੇ ਨੇ ਦੱਸਿਆ ਵੀ ਇਹ ਹਜ਼ਰਤ ਮੂਸਾ ਨੇ, ਇਹ ਹਜ਼ਰਤ ਮੂਸਾ ਹੈ, ਉਹ ਪੈਗੰਬਰ ਹੋਏ ਨੇ ਆਪਣੇ ਸਮੇਂ ਦੇ। ਕਹਿੰਦੇ ਉਹ ਜਲੂਸ ਜਦੋਂ ਅੱਗੇ ਨਿਕਲ ਗਿਆ ਨਾ, ਪਿੱਛੇ ਇੱਕ ਹੋਰ ਜਲੂਸ ਆਂਦਾ ਪਿਆ, ਉਹਦੇ ਮਗਰ ਵੀ ਬੜੀ ਭੀੜ ਹੈ, ਲੱਖਾਂ ਬੰਦੇ ਨਾਲ ਨੇ, ਇੱਕ ਰਥ ਹੈ, ਉਹਦੇ ਵਿੱਚ ਕੋਈ ਬੈਠਾ ਹੋਇਆ ਹੈ, ਲੋਕ ਜੈਕਾਰੇ ਬੁਲਾ ਰਹੇ ਨੇ, ਬੜਾ ਰੌਲਾ ਪਿਆ ਹੋਇਆ ਹੈ, ਫੁੱਲਾਂ ਦੀ ਬਾਰਿਸ਼ ਹੋ ਰਹੀ ਹੈ। ਕਹਿੰਦੇ ਮੈਂ ਭੀੜ ਵਿੱਚੋਂ ਕਿਸੇ ਨੂੰ ਪੁੱਛਿਆ ਵੀ ਇਹ ਕੌਣ ਹੈ? ਕਹਿੰਦੇ ਕਿ ਇਹ ਹਜ਼ਰਤ ਜਰਦਰਸਤ ਨੇ, ਇਹ ਵੀ ਪੈਗੰਬਰ ਮੰਨੇ ਗਏ ਨੇ। ਕਹਿੰਦੇ ਉਸ ਤੋਂ ਪਿੱਛੇ ਇੱਕ ਹੋਰ ਜਲੂਸ ਆਂਦਾ ਪਿਆ, ਉਹਦੇ ਪਿੱਛੇ ਬੜੀ ਭੀੜ ਹੈ, ਲੱਖਾਂ ਬੰਦੇ।
ਇੱਕ ਰਥ ਹੈ, ਉਹਦੇ ਵਿੱਚ ਕੋਈ ਬੈਠਾ ਹੋਇਆ ਹੈ। ਕਹਿੰਦਾ ਮੈਂ ਪੁੱਛਿਆ ਵੀ ਇਹ ਕੌਣ ਹੈ? ਭੀੜ ਵਿੱਚੋਂ ਕਿਸੇ ਨੇ ਦੱਸਿਆ ਵੀ ਇਹ ਈਸਾ ਹੈ, ਹਜ਼ਰਤ ਈਸਾ। ਉਹ ਜਲੂਸ ਵੀ ਨਿਕਲ ਗਿਆ। ਕਹਿੰਦਾ ਉਹਦੇ ਪਿੱਛੇ ਇੱਕ ਹੋਰ ਜਲੂਸ ਆਇਆ, ਉਹਦੇ ਪਿੱਛੇ ਵੀ ਬੜੇ ਲੋਕ ਨੇ, ਬੜਾ ਸ਼ੋਰ ਸ਼ਰਾਬਾ, ਉਹਦੇ ਵਿੱਚ ਵੀ ਕੋਈ ਬੈਠਾ ਹੋਇਆ। ਤੇ ਮੈਂ ਪੁੱਛਿਆ ਵੀ ਇਹ ਕੌਣ ਹੈ? ਕਹਿੰਦੇ ਹਜ਼ਰਤ ਮੁਹੰਮਦ ਸਾਹਿਬ ਨੇ। ਕਹਿੰਦੇ ਸਭ ਤੋਂ ਪਿੱਛੇ ਇੱਕ ਛੋਟੀ ਜਿਹੀ ਪਾਲਕੀ ਹੈ ਜਿਹਨੂੰ ਚਾਰ ਬੰਦਿਆਂ ਨੇ ਚੁੱਕਿਆ ਹੋਇਆ ਵੇ, ਸਿਰਫ ਚਾਰ ਬੰਦੇ ਨੇ ਬਸ ਉਹ ਪਾਲਕੀ ਨੂੰ ਚੁੱਕਿਆ ਹੋਇਆ। ਅੰਦਰ ਉਸ ਦੇ ਬੜਾ ਨੂਰ, ਬੜਾ ਪ੍ਰਕਾਸ਼, ਤੱਕਿਆ ਨਹੀਂ ਸੀ ਜਾਂਦਾ ਵੀ ਇਤਨਾ ਨੂਰ ਉਹਦੇ ਵਿੱਚ। ਤੇ ਕਹਿੰਦਾ ਮੈਂ ਉਹ ਜਿਹੜੇ ਚਾਰ ਬੰਦੇ ਜਿਨ੍ਹਾਂ ਨੇ ਪਾਲਕੀ ਚੁੱਕੀ ਹੋਈ ਸੀ ਨਾ, ਉਹਨਾਂ ਨੂੰ ਪੁੱਛਿਆ ਵੀ ਇਹ ਕੌਣ ਨੇ? ਤਾਂ ਉਸ ਬੰਦੇ ਨੇ ਦੱਸਿਆ ਵੀ ਇਹ ਰੱਬ ਆਪ ਹੈ, ਇਹ ਰੱਬ ਆਪ ਹੈ। ਕਹਿੰਦਾ ਮੈਂ ਇੱਕਦਮ ਤ੍ਰਭਕ ਕੇ ਉੱਠ ਗਿਆ, ਮੈਂ ਡਰ ਕੇ ਉੱਠਿਆ ਵੀ ਹੈ ਰੱਬ ਦੇ ਨਾਲ ਕੋਈ ਵੀ ਨਹੀਂ ਹੈ, ਰੱਬ ਇਕੱਲਾ ਹੀ ਫਿਰਦਾ ਪਿਆ ਵੇ। ਹਜ਼ਰਤ ਮੂਸਾ ਦੇ ਨਾਲ ਲੱਖਾਂ ਦੀ ਭੀੜ ਹੈ, ਜਰਦਰਸਤ ਦੇ ਨਾਲ ਲੱਖਾਂ ਦੀ ਭੀੜ ਹੈ, ਈਸਾ ਦੇ ਨਾਲ ਬੜੀ ਭੀੜ ਹੈ, ਮੁਹੰਮਦ ਦੇ ਨਾਲ ਬੜੀ ਭੀੜ ਹੈ, ਪਰ ਕਹਿੰਦਾ ਰੱਬ ਵਿਚਾਰਾ ਇਕੱਲਾ ਹੀ ਘੁੰਮਦਾ ਪਿਆ, ਰੱਬ ਨਾਲ ਕੋਈ ਭੀੜ ਨਹੀਂ ਹੈ, ਰੱਬ ਨਾਲ ਭੀੜ ਹੈ ਹੀ ਨਹੀਂ ਹੈ। ਕਿਉਂ? ਗੁਰੂ ਅਰਜਨ ਦੇਵ ਪਾਤਸ਼ਾਹ ਕਹਿੰਦੇ ਨੇ ਕਿਧਰੇ ਕਿਧਰੇ ਸਾਡਾ ਇਸ਼ਟ ਵੀ ਰੱਬ ਦੇ ਤੇ ਮਨੁੱਖ ਦੇ ਵਿਚਕਾਰ ਦੀਵਾਰ ਬਣ ਜਾਂਦਾ ਹੈ। ਬੰਦਾ ਬਸ ਆਪਣੇ ਇਸ਼ਟ ਨਾਲ ਹੀ ਜੁੜ ਕੇ ਰਹਿ ਜਾਂਦਾ ਵੇ, ਆਪਣੇ ਇਸ਼ਟ ਨਾਲ।